ਹਾਦਸਾ ਹੋਇਆ ਸੀਗਾ, ਉਹਨਾਂ ਨੂੰ ਲੈ ਕੇ ਕਾਫੀ ਵਿਵਾਦ ਜੋ ਲੋਕਾਂ ਦੇ ਵਿੱਚ ਖੜ੍ਹਾ ਹੋਇਆ ਏ, ਤੇ ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਚੌਧਰੀ ਸਾਹਿਬ ਜੀ ਨਾਲ। ਸਰ, ਜੋ ਲੁਧਿਆਣੇ ਦੇ ਵਿੱਚ ਕਾਂਡ ਹੋਇਆ ਹੈ, ਤੁਹਾਨੂੰ ਜਿਵੇਂ ਪਤਾ ਹੈ ਵੀ ਉਹਦੇ ਬਾਰੇ ਤੁਸੀਂ ਕੀ ਸਰਕਾਰਾਂ ਨੂੰ ਜਾਂ ਕੀ ਤੁਸੀਂ ਕਹਿਣਾ ਚਾਹੋਗੇ?
ਪਹਿਲ ਤੇ ਵੀਰੇ ਜੈ ਸ਼੍ਰੀ ਰਾਮ ਸਾਰੇ ਭਰਾਵਾਂ ਨੂੰ। ਜਿਹੜਾ ਵੀ ਵੀਰੇ ਤੁਸੀਂ ਦੇਖੇ ਹੋਣਾ, ਲੁਧਿਆਣੇ 'ਚ ਕੁਝ ਬੰਦੇ ਆਏ ਸੀਗੇ, ਨਿਹੰਗ ਦਾ ਬਾਣਾ ਪਾਇਆ ਹੋਇਆ ਸੀ ਉਹਨਾਂ ਨੇ। ਇੱਕ ਬੰਦਾ ਸੀਗਾ, ਉਹਦੇ ਉੱਪਰ ਕਿਰਪਾਨਾਂ ਨਾਲ ਹਮਲਾ ਕੀਤਾ ਹੈ। ਸਾਨੂੰ ਇਹਦਾ ਕੋਈ ਮਤਲਬ ਨਹੀਂ ਹੈ ਕਿ ਉਹ ਕਿਹੜੀ ਪਾਰਟੀ ਦਾ ਹੈ, ਭਾਵੇਂ ਬੀਜੇਪੀ ਦਾ ਹੈ, ਭਾਵੇਂ ਸ਼ਿਵ ਸੈਨਾ ਦਾ ਹੈ, ਭਾਵੇਂ ਕਿਸੇ ਪਾਰਟੀ ਦਾ ਹੈ, ਠੀਕ ਹੈ, ਬਿਲਕੁਲ ਕੋਈ ਮੈਟਰ ਨਹੀਂ। ਮੈਟਰ ਇਹ ਹੈ, ਜਿਹੜੇ ਵੀ ਹਿੰਦੂ ਭਰਾ ਹੈ, ਉਹਨਾਂ ਦੇ ਉੱਪਰ ਇਹ ਹਮਲਾ ਹੋ ਰਿਹਾ ਹੈ। ਸਾਡੇ ਹਿੰਦੂ ਭਰਾ ਨੂੰ ਇਹੀ ਬੇਨਤੀ ਹੈ ਮੇਰੀ ਬਾਰ-ਬਾਰ, ਹਰ ਵਾਰੀ ਮੈਂ ਇਹੀ ਬੇਨਤੀ ਕਰਦਾ ਹੂੰ, ਜਿਹੜੇ ਵੀ ਸਾਡੇ ਹਿੰਦੂ ਭਰਾ ਹੈ, ਹਿੰਦੂ ਲੀਡਰ ਹੈ, ਵੀ ਤੁਸੀਂ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਤੁਹਾਡਾ ਜੀਣਾ ਹਰਾਮ ਹੋ ਜਾਊਗਾ ਅਗਰ ਤੁਸੀਂ ਨਹੀਂ ਇਕੱਠੇ ਹੁੰਦੇ। ਤਾਂ ਜਿੰਨੇ ਵੀ ਮੇਰੇ ਵੀਰ ਹੈ, ਮੇਰੇ ਭਰਾ, ਮੇਰੇ ਦੋਸਤ ਹੈ, ਸਾਡਾ ਪ੍ਰਧਾਨ ਆਪਣਾ ਪਠਾਨਕੋਟ ਤੋਂ ਸਾਡੇ ਪ੍ਰਧਾਨ ਜੀ ਹੈ ਯੋਗਰਾਜ ਸ਼ਰਮਾ ਜੀ, ਲੁਧਿਆਣੇ ਤੋਂ ਮੇਰਾ ਭਰਾ ਹੈ ਚੰਦਰਕਾਂਤ ਚੱਢਾ ਜੀ, ਉਹਨਾਂ ਨੇ ਅੱਜ ਸਾਨੂੰ ਸੁਨੇਹਾ ਲਾਇਆ ਸੀਗਾ, ਇੱਕ ਸੰਦੇਸ਼ ਲਾਇਆ ਸੀਗਾ ਵੀ ਸਾਰੇ ਭਰਾ ਇਕੱਠੇ ਹੋ ਜਾਓ। ਇਕੱਠਾ ਹੋਣਾ ਜ਼ਰੂਰੀ ਹੈ ਵੀਰੇ। ਜਦੋਂ ਆਪਾਂ ਇਕੱਠੇ ਨਹੀਂ ਹੁੰਦੇ ਨਾ, ਤੇ ਸਾਡੇ ਨਾਲ ਧੱਕਾ ਹੁੰਦਾ ਰਹੂਗਾ। ਮੇਰੀ ਬੇਨਤੀ ਹੈ ਸਰਕਾਰਾਂ ਨੂੰ ਵੀ, ਖਾਸ ਕਰਕੇ ਆਹ ਜਿਹੜੇ ਸਾਡੇ ਗਨਮੈਨ ਇਹਨਾਂ ਕੋਲ ਹੁੰਦੇ ਆ, ਸ਼ਿਵ ਸੈਨਾ ਦੇ ਬੰਦੇ, ਇਹਨਾਂ ਕੋਲ ਗਨਮੈਨ ਹੁੰਦੇ, ਗਨਮੈਨ ਕਰਦੇ ਕੁਛ ਨਹੀਂ। ਇਹ ਤਾਂ ਗਨਮੈਨ ਜਿਹੜੇ ਕੋਲ ਸੀਗਾ, ਲੁਧਿਆਣੇ ਦਾ ਸੀਗਾ ਸੂਰੀ ਜੀ, ਉਹਨੂੰ ਮਾਰਿਆ, ਗਨਮੈਨ ਦੇ ਹੁੰਦੇ ਹੋਏ ਮਾਰਿਆ ਸੀਗਾ।
ਸੁਧੀਰ ਸੂਰੀ।
ਹੁਣ ਇਹ ਗਨਮੈਨ ਫਿਰ ਫਾਇਦਾ ਕੀ ਹੈ? ਜਿਹੜੇ ਤੁਸੀਂ ਆਪਣੇ ਗਨਮੈਨ ਦੇ ਨਾ ਫਾਇਦਾ ਕੀ ਹੈ? ਇਹਨੂੰ ਆਪਣੇ ਘਰ ਬਿਠਾ ਲਓ, ਕਿਉਂਕਿ ਜਦੋਂ ਇਹਨੇ ਕੁਝ ਕਰਨਾ ਹੀ ਨਹੀਂ, ਫਿਰ ਢੱਠੇ ਵਾਲੇ ਦਾ ਕੀ ਫਾਇਦਾ ਵੀਰ ਜੀ? ਇਸ ਕਰਕੇ ਮੇਰੀ ਬੇਨਤੀ ਹੈ, ਜਿੰਨੇ ਵੀ ਸਾਡੇ ਸ਼ਿਵ ਸੈਨਿਕ ਪ੍ਰਧਾਨ ਹੈ ਜਾਂ ਮੈਂਬਰ ਹੈ ਜਾਂ ਉਧਰ ਹੈ ਜਾਂ ਬੀਜੇਪੀ ਦੇ ਵੀ ਹੈ, ਜਿੰਨੇ ਵੀ ਕੋਈ ਵੀ ਪਾਰਟੀ ਦੇ ਹੈ।
ਇੱਕ ਵੀਰ ਜੀ, ਮੇਰਾ ਤੁਹਾਨੂੰ ਹੋਰ ਸਵਾਲ ਹੈ ਕਿ ਤੁਹਾਨੂੰ ਲੱਗਦਾ ਕਿ ਪਹਿਲਾਂ ਨਾਲੋਂ ਪੰਜਾਬ ਦੇ ਵਿੱਚ ਮਾਹੌਲ ਵਿਗੜਿਆ ਹੈ ਜਾਂ ਸੁਧਰ ਰਿਹਾ ਹੈ ਜਾਂ ਕੀ ਤੁਹਾਨੂੰ ਲੱਗਦਾ ਹੈ?
ਇਹ ਤਾਂ ਵੀਰੇ ਤੁਸੀਂ ਖੁਦ ਦੇਖਦੇ ਹੋ, ਤੁਹਾਡੇ ਅੱਗੇ ਹੈ ਮਾਹੌਲ। ਦੇਖੋ, ਇਹ ਤਾਂ ਬਹੁਤ ਸ਼ਾਬਾਸ਼ ਹੈ ਪੰਜਾਬ ਪੁਲਿਸ ਦੇ ਅੱਗੇ, ਪੰਜਾਬ ਪੁਲਿਸ ਨੇ ਬੰਦੇ ਫੜ ਰਹੀ ਮੌਕੇ ਤੇ। ਆਪਾਂ ਇਹਦਾ ਧੰਨਵਾਦ ਕਰਾਂਗੇ ਪੰਜਾਬ ਪੁਲਿਸ ਦਾ ਖਾਸ ਕਰਕੇ, ਕਿਉਂਕਿ ਮੌਕੇ ਤੇ ਬੰਦੇ ਫੜੇ। ਪਰ ਜਿਹੜੀ ਸਰਕਾਰ ਹੈ, ਸਾਡੀ ਸਰਕਾਰ ਹੈ, ਸਰਕਾਰ ਨੂੰ ਇਹ ਹੋਣਾ ਚਾਹੀਦਾ, ਜਿਹੜੇ ਸਾਡੇ ਹਿੰਦੂ ਭਰਾ ਹੈ, ਭਾਵੇਂ ਉਹ ਲੀਡਰ ਹੈ, ਭਾਵੇਂ ਕੋਈ ਵਧੀਆ ਬੰਦੇ ਹੈ, ਉਹਨਾਂ ਦੀ ਸਪੋਰਟ ਕਰਨਾ, ਤੁਹਾਡੇ ਮਦਦ ਕਰਨਾ ਤੁਹਾਡਾ ਹੱਕ ਬਣਦਾ ਹੈ। ਹੁਣ ਦੋ ਭਰਾ ਮੇਰੇ ਵੀਰ ਕਹਿਣਗੇ, ਸਾਡੇ ਪ੍ਰਧਾਨ ਜੀ, ਬੋਲੋ ਜੀ।
ਜੈ ਸ਼੍ਰੀ ਰਾਮ ਜੀ।
ਠੀਕ ਹੈ ਸਰ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੋ ਆਪਣੇ ਹਾਦਸੇ ਹੋਰ ਹੁੰਦੇ ਜਾ ਰਹੇ ਨੇ ਪੰਜਾਬ ਦੇ ਵਿੱਚ, ਦਿਨ ਪਰ ਦਿਨ ਕਰਪਸ਼ਨ ਜੋ ਵੱਧਦਾ ਜਾ ਰਿਹਾ ਹੈ?
ਇਹ ਤਾਂ ਜੀ ਦੇਖੋ, ਆਪਾਂ ਨੂੰ ਪਤਾ ਹੈ ਵੀ ਦੂਜੇ ਦਿਨ ਆਪਾਂ ਦੇਖਦੇ ਹਾਂ, ਕਦੇ ਕਿਸੇ ਪਾਸੇ ਲੁੱਟ ਖੋਹ ਹੋ ਗਈ, ਮਾਵਾਂ ਦੀਆਂ ਭੈਣਾਂ ਦੀਆਂ ਕੰਨਾਂ 'ਚੋਂ ਬਾਲੀਆਂ ਲੈ ਜਾਂਦੇ ਨੇ ਖੋਹ ਕੇ। ਕਿਵੇਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਪੰਜਾਬ ਦੀ ਜਨਤਾ ਨਾਲ ਧੱਕਾ ਹੋ ਰਿਹਾ ਹੈ ਬਿਲਕੁਲ, ਔਰ ਖਾਸ ਕਰਕੇ ਹਿੰਦੂ ਲੀਡਰਾਂ ਨਾਲ। ਹਿੰਦੂ ਲੀਡਰਾਂ ਦੇ ਜੋ ਹਮਲੇ ਹੁੰਦੇ ਨੇ, ਉਹਨਾਂ ਦੀ ਕੋਈ ਸੁਣਦਾ ਨਹੀਂ ਹੈਗਾ, ਕੋਈ ਮਾਈ ਬਾਪ ਨਹੀਂ ਹੈਗਾ, ਕੋਈ ਪੰਜਾਬ ਸਰਕਾਰ ਉਹਨਾਂ ਦੀ ਬਿਲਕੁਲ ਸਾਰ ਨਹੀਂ ਲੈਂਦੀ ਹੈਗੀ। ਜੇ ਸਰਕਾਰ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਤੁਸੀਂ ਯੂਪੀ ਦੀ ਉਦਾਹਰਨ ਲੈ ਲਓ, ਯੂਪੀ ਦੇ ਵਿੱਚ 95% ਗੁੰਡੇ ਸੀ, ਯੋਗੀ ਸਾਹਿਬ ਨੇ ਕਿਵੇਂ ਸੁਧਾਰਤੇ ਸਾਰੇ?
ਪੰਜਾਬ ਦੇ ਵਿੱਚ ਹੈ ਕੀ? ਇਹ ਮੁੱਠੀ ਭਰ ਲੋਕ ਨੇ ਜਿਹੜੇ ਹਿੰਦੂ, ਜਿਨ੍ਹਾਂ ਨੇ ਹਿੰਦੂਆਂ ਦਾ ਜਿਉਣਾ ਹਰਾਮ ਠੀਕ ਹੈ ਜੀ।
ਜਿਉਣਾ ਹਰਾਮ ਕੀਤਾ ਜੀ, ਬਿਲਕੁਲ।
ਹਿੰਦੂਆਂ ਨੂੰ ਤਾਂ ਇੱਕ ਤਰ੍ਹਾਂ ਉਰੇ ਤੀਜੇ ਦਰਜੇ ਦਾ ਸ਼ਹਿਰੀ ਬਣਾ ਰੱਖਿਆ ਹੈ। ਹਿੰਦੂਆਂ ਨੂੰ ਤਾਂ ਕੱਢਣ ਨੂੰ ਤਿਆਰ ਨੇ। ਇਹ ਸਿਰਫ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਹਿੰਦੂ ਲੀਡਰਾਂ ਦੀ, ਹਿੰਦੂ ਨੇਤਾ ਦੀ ਤੇ ਹਿੰਦੂ ਜਨਤਾ ਦੀ, ਵੀ ਇਹਨਾਂ ਦੀ ਰਿਸਪੌਂਸਿਬਿਲਟੀ ਹੈ ਸਰਕਾਰ ਦੀ, ਇਹਨਾਂ ਦੀ ਸੁਰੱਖਿਆ ਕਰੇ।
ਠੀਕ। ਤੁਸੀਂ ਫਿਰ ਸਰਕਾਰ ਨੂੰ ਕੀ ਲੈ ਕੇ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਵੀ ਹਿੰਦੂਆਂ ਦੀ ਸੁਰੱਖਿਆ ਕਰੇ।
ਬੇਨਤੀ ਕਰਦੇ ਹਾਂ ਜੀ।
ਬੇਨਤੀ ਕਰਦੇ ਹਾਂ ਜੀ ਵੀ ਹਿੰਦੂ ਜਿਹੜੀ ਪਬਲਿਕ ਹੈ, ਉਹ ਵੀ, ਅਸੀਂ ਵੀ ਪੰਜਾਬ ਦੇ ਸ਼ਹਿਰੀ ਹਾਂ, ਸਾਨੂੰ ਵੀ ਇਨਸਾਫ ਦਿਵਾਇਆ ਜਾਵੇ। ਜਿਹੜਾ ਬੰਦਾ ਆਂਦਾ, ਦੂਜੇ ਦਿਨ ਸਾਡੇ ਨਾਲ ਧੱਕਾ ਕਰਕੇ ਚਲਾ
ਇੱਕ ਹੋਰ ਭੈਣ ਮੇਰੀ, ਸੌਰੀ ਪ੍ਰਧਾਨ ਜੀ, ਇੱਕ ਹੋਰ ਭੈਣ ਮੇਰੀ ਹੈ, ਇਹ ਸਮਝਦੇ ਡਰਦੇ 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 ਕੋਈ ਕਿਸੇ ਤੋਂ ਨਹੀਂ ਡਰਦਾ। ਇਹ ਤਾਂ ਅਸੀਂ ਸੋਚਦੇ ਵੀ ਕੋਈ ਫਾਇਦਾ ਨਹੀਂ ਹੈ, ਮਾਹੌਲ ਖਰਾਬ ਹੋ ਜਾਊਗਾ, ਦਿਮਾਗ 'ਚ ਗਲਤਫਹਿਮੀ ਕੱਢ ਦੋ ਬਾਈ ਕੁਛ ਤਾਂ ਕੋਈ ਕਿਸ ਤੋਂ ਡਰਦਾ।
ਤੇ ਸਾਡੀ ਪੰਜਾਬ ਸਰਕਾਰ ਤੋਂ ਇਹੀ ਮੰਗ ਹੈ ਜੀ, ਜਿਹੜੇ ਮੁੱਠੀ ਭਰ ਹੈਗੇ ਨੇ, ਇਹਨਾਂ ਨੂੰ ਲੁਟੇਰੇ ਕਹਿ ਲਓ, ਜੋ ਮਰਜ਼ੀ ਕਹਿ ਲਓ, ਜਿਹੜੇ ਹਿੰਦੂਆਂ ਦੇ ਨਜਾਇਜ਼ ਹਮਲੇ ਕਰਦੇ ਨੇ, ਨਜਾਇਜ਼ ਤੰਗ ਕਰਦੇ ਨੇ, ਦੂਜੇ ਦਿਨ ਆ ਕੇ ਚਾਰ ਬੰਦੇ ਦੁਕਾਨਦਾਰ ਦੇ ਮੂਹਰੇ ਇਕੱਠੇ ਹੋ ਜਾਂਦੇ ਨੇ, ਦੁਕਾਨਦਾਰ ਕੁਝ ਨਹੀਂ ਕਰ ਸਕਦਾ। ਕਿਉਂ ਨਹੀਂ ਕਰ ਸਕਦਾ? ਕਿਉਂਕਿ ਦੁਕਾਨਦਾਰ ਦੀ ਕੋਈ ਸੁਣਦਾ ਨਹੀਂ ਹੈਗਾ, ਸਰਕਾਰ ਦੇ ਵਿੱਚ ਕੋਈ ਸੁਣਵਾਈ ਨਹੀਂ ਹੈਗੀ। ਸਾਡੀ ਸਰਕਾਰ ਤੋਂ ਇਹੀ ਬਾਰ-ਬਾਰ ਇਹੀ ਅਪੀਲ ਕਰਦੇ ਆ, ਜਿਵੇਂ ਯੂਪੀ ਦੇ ਵਿੱਚ ਯੋਗੀ ਰਾਜ ਜੀ ਨੇ 95% ਗੁੰਡਾ ਰਾਜ ਖਤਮ ਕਰਤਾ, ਪੰਜਾਬ ਦੇ ਵਿੱਚ ਤਾਂ ਹੈ ਹੀ ਕੁਛ ਨਹੀਂ, ਸਿਰਫ 5% ਨੇ। ਜੇ ਸਰਕਾਰ ਚਾਹੇ ਤਾਂ ਸਾਰਾ ਕੁਝ ਹੋ ਸਕਦਾ ਹੈ। ਇੰਨੇ ਕਹਿੰਦੇ ਜੀ, ਜੈ ਸ਼੍ਰੀ ਜੈ ਸ਼੍ਰੀ।
ਜੈ ਸ਼੍ਰੀ ਰਾਮ।